ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਲਓ ਜੀ, ਲੱਗੇ ਆਪਾਂ ਅੱਜ ਦਾ ਜਿਹੜਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਤੇ ਇੱਧਰ ਬੀਬੀ ਲੱਗੀ ਹੋਈ। ਹਾਂ ਬੀਬੀ।
ਠੀਕ ਹੈ ਪੁੱਤ।
ਚਲੋ ਲੱਭਦੀ ਹੈ, ਬਾਡੀ 'ਚ ਕਿਆ ਲੱਭਦੀ ਹੈ?
ਕੁਛ ਵੀ ਨਹੀਂ ਹੁੰਦਾ।
ਅੱਛਾ।
ਸਤਿ ਸ੍ਰੀ ਅਕਾਲ ਭਾਈ ਪੁੱਤ ਸਾਰਿਆਂ ਨੂੰ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਨਾਲ ਰੱਖੇ।
ਤੇ ਮੈਨੂੰ ਤਾਂ ਦੇਖੋ ਜੀ ਇੰਨੀ ਲੱਗਣ ਲੱਗੀ ਆ ਠੰਡ, ਕਿਉਂਕਿ ਮੌਸਮ ਆ ਜਿਹੜਾ ਇਹ ਬਹੁਤ ਹੁਣ ਬਦਲ ਗਿਆ। ਇੱਧਰ ਬੀਬੀ ਸਾਡੀ ਲੈ ਬਸ ਕੱਲੀ ਸ਼ਾਲ, ਇਹਨੂੰ ਠੰਡੇ ਨੀ ਲੱਗਦੀ।
ਲੈ।
ਪਤਾ ਨਹੀਂ ਕਿਹੜੀਆਂ ਖੁਰਾਕਾਂ ਖਾਧੀਆਂ ਹੋਈਆਂ, ਸਾਨੂੰ ਵੀ ਦੱਸ ਦੇ ਆ, ਸਾਨੂੰ ਵੀ ਖਿਲਾ ਦੇ ਵੀ ਅਸੀਂ ਵੀ ਆੜੇ ਕੋਟੀਆਂ ਕੋਟੀਆਂ ਪਾਉਂਦੇ ਆ, ਖੋਲ ਦੂੰਗੇ।
ਵੇ ਮੈਂ ਤਾਂ ਪਾਲਾ ਕੱਟਿਆ ਵਾ ਏ, ਮੇਰਾ ਸਰੀਰ ਇਹੋ ਜਿਹਾ ਏ।
ਹਾਏ ਹਾਏ, ਸਾਨੂੰ ਵੀ ਪਾਲੇ ਦੱਸ ਦੇ ਕਿਵੇਂ ਕੱਟੇ ਆ।
ਕੱਟ ਲਓ ਹੁਣ ਤੁਸੀਂ, ਹੁੰਦੇ ਨਹੀਂ ਕੱਟ ਸਕਦੇ।
ਹਾਂ, ਕਾਹਤੇ?
ਇੱਥੇ ਸਾਰਾ ਕੁਝ ਕੱਟਿਆ ਵਾ। ਬਹੁਤ ਕੁਛ।
ਅੱਛਾ।
ਬਹੁਤ ਕੁਝ ਦੇਖਿਆ ਪੁੱਤ, ਬਹੁਤ ਢਾਲਾਂ ਝਾਲਾਂ ਚੱਲੀਆਂ। ਸਰੀਰ ਹੁਣ ਉਹੋ ਜਿਹਾ ਹੀ ਬਣ ਗਿਆ ਬਸ।
ਗੱਲ ਪੱਕੀ ਹੈ ਜੀ, ਪਹਿਲਾਂ ਜਿਹੜੇ ਸਮੇਂ ਤੇ ਬੜੇ ਔਖੇ ਤੇ।
ਉਹ ਕੁਝ ਉਹ ਨਹੀਂ ਆਉਣੇ।
ਔਖੇ ਤੇ।
ਹਾਂ, ਟਾਈਮ ਆਪਣੇ ਕੱਟ ਲਏ ਵਧੀਆ। ਹੁਣ ਉੱਕਣੀ ਉਹੀ ਗਿੱਝੇ ਪਏ ਐ, ਆਪਾਂ ਉੱਕਣੇ ਦੇ ਹੀ ਬਣੀ ਜਾਂਦੇ ਆ।
ਉੱਕਣੀ ਬਣ ਗਏ ਆ।
ਹਾਂ।
ਅੱਛਾ, ਵੀ ਜਾਣੀ ਕਿ ਹੁਣ ਤੇ ਹੁਣ ਦੇ ਸਮਾਂ ਤੇ ਪਹਿਲੇ ਸਮਾਂ ਤੈਨੂੰ ਵਧੀਆ ਨਹੀਂ ਲੱਗਦਾ ਹੈ?
ਉਹ ਨਹੀਂ, ਮੈਨੂੰ ਇਹ ਨਹੀਂ ਲੱਗਦਾ।
ਕਾਹਤੇ? ਕਾਹਤੇ?
ਆਪਣਾ ਟਾਈਮ ਕੱਟਦੀ ਆ ਬਸ।
ਕਾਹਤੇ? ਹੁਣ ਤੂੰ ਖੁਸ਼ ਨਹੀਂ ਮਤਲਬ?
ਜ਼ਮਾਨੇ ਚ ਆ ਗਈ, ਮੈਂ ਪਹਿਲੀਆਂ ਗੱਲਾਂ ਨੂੰ ਸੋਚਦੀ ਆਂ ਆਪਣੀਆਂ।
ਨਹੀਂ, ਵੀ ਕਹਿਣ ਦਾ ਮਤਲਬ ਹੈ ਵੀ ਤੂੰ ਜਿਹੜਾ ਟਾਈਮ ਪਹਿਲਾਂ ਲੰਘ ਗਿਆ ਤੇ ਹੁਣ ਦੇ ਟਾਈਮ ਦੇ ਵਿੱਚ ਤੂੰ ਖੁਸ਼ ਨਹੀਂ।
ਨਹੀਂ, ਮੈਂ ਨਹੀਂ, ਇਹ ਕੰਮ ਗਲਤ ਹੈ ਸਾਰਿਆਂ ਦਾ। ਮੈਨੂੰ ਆਪਣੇ ਪਿਛਲੇ ਯਾਦ ਹੈ।
ਖੜ ਜਾ।
ਮੈਨੂੰ ਪਿਛਲੇ ਯਾਦ
ਤੂੰ ਖੁਸ਼ ਨਹੀਂ ਜਾਣੀ ਕਿ ਸਾਡੇ ਨਾਲ?
ਨਹੀਂ, ਤੁਹਾਡੇ ਨਾਲ ਤਾਂ ਹੈਗੀ, ਪਰ ਜਿਹੜਾ ਜਣੀ ਊਂ ਗੱਲ ਕਰਦੇ ਵੀ ਜ਼ਮਾਨਾ ਆਏ ਐ, ਆਏ ਐ, ਉਹ ਨਹੀਂ ਮੈਨੂੰ ਚੰਗਾ ਲੱਗਦਾ।
ਜ਼ਮਾਨਾ ਜਾਣੀ ਕਿ ਜਿਹੜਾ ਪਹਿਲਾਂ ਤਾਂ ਇੱਜ਼ਤ ਵਾਲੇ ਜ਼ਮਾਨੇ ਤੇ ਹੈ,
ਹਾਂ। ਹੁਣ ਉਹ ਹੈ ਨਹੀਂ, ਹੁਣ ਉਹ ਚੰਗੇ ਨਹੀਂ ਲੱਗਦੇ।
ਉਹ ਚੰਗੇ ਨੀ ਲੱਗਦੇ।
ਹਾਂ।
ਚਲੋ, ਤੁਹਾਡੇ ਬਾਰੇ ਸਿਆਣਾ ਤਾਂ ਰੋਂਦਾ ਹੀ ਆ ਜੀ ਪਹਿਲੇ ਟਾਈਮਾਂ ਨੂੰ ਰੋ ਕੇ। ਹਾਂ।
ਤੁਹਾਨੂੰ ਤਾਂ ਨਹੀਂ ਮੈਂ ਕਹਿੰਦੀ, ਮੈਂ ਤਾਂ ਜ਼ਮਾਨਿਆਂ ਦੀ ਗੱਲ ਕਰਦੀ ਹਾਂ।
ਅੱਛਾ, ਅੱਛਾ, ਚੱਲ ਹੁਣ ਸਾਰੀਆਂ ਗੱਲਾਂ ਛੱਡ, ਅੰਦਰ ਜਿਹੜਾ ਕੰਮ ਚੱਲਦਾ ਕਿਵੇਂ ਆ?
ਵਧੀਆ।
ਔਖੇ ਭਾਰੇ ਤਾਂ ਨਹੀਂ ਹੁੰਦੇ ਮੁੰਡੇ? ਠੀਕ ਠਾਕ ਕਰਦੇ ਆ ਕੰਮ?
ਵਧੀਆ ਕੰਮ ਕਰਦੇ ਆ।
ਪੱਕੀ ਗੱਲ ਆ? ਦੱਸ ਦੇ ਹੁਣ।
ਨਾ, ਨਾ।
ਬਾਅਦ ਚ ਨਾ ਕਹੀਂ ਵੀ ਤੇਰੇ ਆੜੀ ਤੇ।
ਨਾ, ਨਾ।
ਹਾਂ।
ਮੈਂ ਤਾਂ ਰੋਟੀ ਨੂੰ ਵੀ ਬਹੁਤ ਜ਼ੋਰ ਲਾਇਆ, ਮੈਂ ਕਿਹਾ
ਰੋਟੀ ਰੂਟੀ ਨਹੀਂ ਖਾਂਦੇ ਬਾਈ ਕਿਸੇ ਦੀ। ਇਹ ਗੱਲ ਪੱਕੀ ਆ, ਰੋਟੀ ਨਹੀਂ ਖਾਂਦੇ ਕਿਸੇ ਦੀ ਇਹ। ਇਹ ਗੱਲ
ਕਹਿਣਾ ਹੀ ਤਾਂ ਵੀ ਭਾਈ ਖਾ ਲਓ ਸਬਜ਼ੀ, ਇਹਨਾਂ ਨੇ ਬਣਾਈ ਸੀ, ਇਹਨਾਂ ਨੇ ਨਹੀਂ ਖਾਧੀ ਰੋਟੀ, ਫਿਰ ਮੈਂ ਪਕਾਈ।
ਆ ਗਿਆ ਤਾਂ ਚਾਹ?
ਚਾਹ।
ਚੱਲ, ਤੇ ਇੱਧਰ ਹੁਣ ਜਿਹੜਾ ਤੁਹਾਨੂੰ ਆਪਾਂ ਕੰਮ ਵੀ ਦਿਖਾ ਦਈਏ, ਤੇ ਵੈਸੇ ਦੇਖੋ ਹਾਸੀ ਮਜ਼ਾਕ ਤਾਂ ਚੱਲਦਾ ਹੀ ਆ।
ਰੋਟੀ ਖਾਣੀ।
ਕਿ ਜਿਹੜੇ ਇਹ ਮੁੰਡੇ ਆਪਣੇ ਮਿੱਤਰ ਵੀ ਆ ਤੇ ਕੰਮ ਆ। ਬੀਬੀ, ਆਹ ਦਰਵਾਜ਼ਾ
ਕਿਤੇ ਅੰਗਦ ਨੂੰ ਲਿਆਂਦਾ ਹੈ।
ਨਹੀਂ, ਆਹ ਦਰਵਾਜ਼ਾ।
ਅੰਗਦ ਦੀ ਘੁੱਗੀ ਭੰਨਣੀ ਹੈ।
ਓ ਘੁੱਗੀ, ਆਹ ਦਰਵਾਜ਼ਾ।
ਦਰਵਾਜ਼ਾ ਨਵਾਂ ਲਾਇਓ।
ਖੋਲਤਾ?
ਹੋਰ।
ਅੱਛਾ, ਬਾਥਰੂਮ ਵਾਲਾ ਦਰਵਾਜ਼ਾ ਖੋਲ੍ਹਿਆ ਇਹਨਾਂ ਨੇ। ਲੈ। ਹਾਂ ਵੀ ਰਾਜੇ।
ਨਾ, ਇਹਨਾਂ ਨੇ ਇੱਟ ਲਾਉਣੀ।
ਤੇ ਇਹ ਮੁੰਡਾ ਲੈ ਭੱਜ ਗਿਆ ਤਾਂ ਪਹਿਲੇ।
ਹਾਂਜੀ ਮਹਾਰਾਜ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਹੋਰ ਠੀਕ ਠਾਕ ਹੋ ਜੀ?
ਇਹ ਮੁੰਡਾ ਤੁਸੀਂ ਪਹਿਲੀ ਵੀਡੀਓ 'ਚ ਵੀ ਦੇਖਿਆ, ਇਹ ਆਪਣਾ ਮੁੰਡਾ ਮਿੱਤਰ ਵੀ ਲਾ ਲਓ, ਇਹ ਮੁੰਡਾ ਫੁੱਲ ਕਾਰੀਗਰ ਆ, ਠੇਕੇਦਾਰ ਹੈ ਜੀ ਇਹ ਟੈਲਾਂ ਦਾ। ਹੈ ਪੂਰਾ ਕਰਤਾ ਹੀ ਆ।
ਹਾਂ।
ਕਿਆ ਹਾਂ? ਹੈਂ? ਕਿਆ? ਕਹਿੰਦਾ ਹਾਂ, ਕਿਆ?
ਮੈਂ ਕਿਹਾ ਕਾਰੀਗਰ ਆ, ਹਾਂ।
ਹਾਂ, ਕਾਰੀਗਰ ਆ ਜੀ। ਵੈਸੇ ਦੇਖਿਆ ਜਾਂਦਾ ਨਾ ਪਿੰਟੂ, ਇਹ ਤੇਰੀ ਗੱਲ ਗਲਤ ਆ ਵੀ ਤੂੰ ਕਾਰੀਗਰ ਆ। ਬੰਦਾ ਸਾਰੀ ਉਮਰ ਕੰਮ ਨਹੀਂ ਸਿੱਖ ਸਕਦਾ।
ਬਣਦਾ ਹੈਗਾ।
ਸਿੱਖਦਾ ਨਹੀਂ ਨਾ।
ਫਿਰ ਉਹੀ ਤਾਂ ਗੱਲ।
ਸਾਰੀ ਉਮਰ ਬੰਦਾ ਕੱਚਾ ਹੀ ਰਹਿੰਦਾ।
ਹਾਂ, ਕੱਚਾ ਹੀ।
ਕੋਈ ਨਾ ਕੋਈ ਨੁਕਸ ਜਾਂ ਕੋਈ ਨਾ ਕੋਈ ਨਵੀਆਂ ਚੀਜ਼ਾਂ, ਹਨਾ, ਸਿੱਖਦਾ ਹੈ।
ਸਹੀ ਗੱਲ ਹੈ, ਸਿੱਖਦਾ ਹੈ ਤਾਂ ਮੈਂ ਮੰਨਦਾ, ਪਰ ਸਾਰੀ ਉਮਰ ਤੁਸੀਂ ਕਾਰੀਗਰ ਨਾ ਕਹੋ ਵੀਡੀਓ 'ਚ।
ਨਹੀਂ, ਹੁਣ ਤਾਂ ਤੂੰ ਕਾਰੀਗਰ ਆ।
ਉਹ ਤਾਂ ਨਹੀਂ, ਕਾਰੀਗਰ ਤਾਂ ਸਾਰੀ ਉਮਰ ਨਹੀਂ ਬਣਦਾ ਜੀ।
ਅੱਛਾ, ਇਹ ਤੇਰੀ ਗੱਲ ਪੱਕੀ ਹੈ, ਸਾਰੀ ਉਮਰ ਨਹੀਂ ਕਾਰੀਗਰ ਬਣਦਾ। ਤੇ ਤੇਰਾ ਕੰਮ ਮੈਨੂੰ ਬੜਾ ਘੈਂਟ ਲੱਗ ਰਿਹਾ।
ਅੱਛਾ, ਘੈਂਟ ਲੱਗ ਰਿਹਾ।
ਹਾਂ, ਹਨਾ? ਕਾਰੀਗਰ ਆ ਬਈ ਮੁੰਡਾ। ਕਹਿੰਦਾ ਨਹੀਂ ਤਾਂ ਹੀ ਆ। ਕਿਆ ਕਹਿੰਦਾ?
ਹਾਂ, ਇਹ ਤਾਂ ਹੈ।
ਕਾਰੀਗਰ ਤਾਂ ਨਾਲੇ ਆਪੇ ਕਹਿੰਦਾ ਸਾਰੀ ਉਮਰ ਬਣਦਾ ਨਹੀਂ। ਹਾਂ, ਇਹ ਕਿਆ ਕਹਿੰਦਾ?
ਉਹ ਤਾਂ ਫਿਰ ਤੁਸੀਂ ਕਹਿ ਸਕਦੇ ਹੋ, ਹੁਣ ਮੈਂ ਆਪਣੇ ਆਪ ਨੂੰ ਥੋੜੀ ਕਾਰੀਗਰ ਕਹਿਣਾ ਕਿ ਹਾਂ ਵੀ ਕਾਰੀਗਰ।
ਮੈਂ ਨਹੀਂ ਕਿਆ ਬੋਲਦਾ, ਮੇਰਾ ਕੰਮ ਬੋਲਦਾ।
ਕੰਮ ਬੋਲਦਾ।
ਹੈਂ? ਮੈਂ ਨਹੀਂ ਕਿਹਾ ਬਾਈ ਬੋਲਣਾ, ਮੇਰਾ ਕੰਮ ਬੋਲੂਗਾ। ਜੇ ਤੁਹਾਨੂੰ ਮੇਰਾ ਕੰਮ ਚੰਗਾ ਲੱਗਦਾ ਹੈ ਤਾਂ ਬੋਲੂਗਾ।
ਤਾਂ ਬੋਲੂਗਾ।
ਹੈਨਾ? ਕਾਰੀਗਰ ਮੈਂ ਥੋੜੀ ਕਹਿਣਾ, ਮੇਰਾ ਕੰਮ ਕਹੂਗਾ। ਸਹੀ ਗੱਲ ਹੈ ਕਿ ਨਹੀਂ?
ਸਹੀ ਹੈ ਵੀਰੇ।
ਸਹੀ ਗੱਲ ਹੈ ਜੀ।
ਤੇ ਇੱਕ ਗੱਲ ਸੁਣ ਲੈ, ਸੀਮੈਂਟ ਵਧੀਆ ਲੱਗਣਾ ਚਾਹੀਦਾ, ਜੇ ਰਹਿ ਗਿਆ ਕੱਚਾ, ਟਾਇਲ ਖੜਕਣ ਲੱਗ ਗਈ, ਤੈਨੂੰ ਔਕਣ ਹੀ ਖੜਕਾਵਾਂ।
ਹਾਂਜੀ। ਮੈਂ ਕਹਿਣਾ ਕੋਈ ਚੱਕਰ ਹੀ ਨਹੀਂ ਹੈਗਾ।
ਹਾਂ, ਸੀਮੈਂਟ ਤਾਂ ਵੈਸੇ ਆ ਦੇਖਾ ਯਾਰ, ਏਦਾਂ ਹੀ ਲਾਇਆ ਸਾਰੀ ਪਲੇਟਾਂ ਕਿ ਮੈਨੂੰ ਦੇਖ ਕੇ ਹੀ ਲਾਇਆ?
ਨਹੀਂ, ਨਹੀਂ, ਉਹ ਗੱਲ ਨਹੀਂ ਹੈਗਾ।
ਸਾਰਿਆਂ ਨੂੰ ਏਦਾਂ ਹੀ ਲੱਗਦਾ।
ਤਾਂ ਫਿਰ ਹੋ ਜਾਂਦਾ।
ਨਹੀਂ, ਮੇਰਾ ਕਹਿਣ ਦਾ ਮਤਲਬ ਤਾਂ ਇੱਕੜੇ ਹੀ ਲਾਇਆ ਨਾ ਸੀਮੈਂਟ ਪਰ।
ਐਨ ਬਰਾਬਰ ਜੀ।
ਹਾਂ, ਕਿਤੇ ਐ ਨਾ ਹੋਵੇ ਦੋ ਚਾਰ ਦਿਨ ਮੈਨੂੰ ਦੇਖ ਕੇ ਲਾ ਦੇਵੇ, ਲੈ ਵੀ ਬਾਈ ਆ ਗਿਆ ਹੁਣ, ਵੀ ਦਿਖਾ ਦੇਵਾਂ ਮੈਂ, ਬਾਅਦ ਚ ਖੋਖਲੀ ਰੱਖ ਦੇਵਾਂ।
ਨਹੀਂ।
ਟੁੱਟਦੀ ਹੈ, ਟੁੱਟ ਜਵੇ।
ਕੋਈ ਚੱਕਰ ਨਹੀਂ ਏਦਾਂ।
ਆ ਲਾਤਾ ਪੈਪ ਪਾਤਾ ਵਿੱਚ?
ਏਦਾਂ ਜੀ।
ਪੈਪ ਪਾਤਾ?
ਅੱਛਰੇ ਨੇ ਪਾਇਆ ਹੈ ਕਾਰੀਗਰ, ਅੱਛਰਾ।
ਪਾਇਆ ਹੋਇਆ ਪੈਪ।
ਅੱਛਰਾ।
ਅੱਛਾ, ਥੋੜਾ ਜਿਹਾ ਝਾੜਨਾ ਪੈਣਾ ਨਾ।
ਥੋੜਾ ਤੁਸੀਂ ਉੱਥੇ ਤੇ ਨਾ ਉਹ ਸਿੱਧਾ ਕਰ ਦੇ, ਇਹ ਤੁਸੀਂ ਗਲਤ।
ਚਲੋ ਕੋਈ ਨਹੀਂ, ਫੇਰ ਕਿਆ ਹੋਇਆ, ਸ਼ਹਿਰੀ ਹੁਣ ਬਾਜੂਗੀ ਉੱਥੇ ਕਿਆ ਕੀ।
ਤੇਰਾ ਵੀ ਕੋਈ ਫਾਇਦਾ ਨਹੀਂ।
ਨਹੀਂ, ਕਰ ਦਾਂਗੇ, ਮੈਨੂੰ ਐ ਇੱਧਰ ਕਰ ਲਈਏ, ਫਿਰ ਜਾਂਦੇ ਜਾਂਦੇ ਨਾ ਫਿਰ ਆਹ ਮਾਰ ਦੂੰਗੇ ਹੱਥ।
ਹੈ, ਕਿਆ ਮਾਰੂਗਾ?
ਆਹ ਛੈਣੀ ਥੋੜੀ ਮਾਰ ਕੇ ਵਿੱਚ ਫਸਾ ਦੇਣਾ।
ਕੱਲ ਦੀ ਤਾਂ ਵੱਜੀ ਨੀ।
ਉਹ ਕੱਲ ਤਾਂ ਫਿਰ ਲੰਘ ਗਏ ਤੇ ਉਹ ਰਾਜੇ ਦਾ ਮੈਚ ਨਹੀਂ, ਮਾਰ ਲਾਂ, ਕਿਆ ਗੱਲ ਆ, ਕੋਈ ਬੜੀ ਗੱਲ ਆ।
ਕੱਲ ਦੀ ਕੱਲ ਦੀ ਦਿੱਤੀ। ਓ ਹਾਂ ਭਾਈ, ਇਹ ਮੁੰਡੇ ਦਾ ਕੱਲ ਦਾ, ਇਹ ਮੁੰਡਾ ਕਿੱਥੇ ਗਿਆ ਰਾਜਾ? ਰਾਜੇ, ਉਰੇ ਆ। ਕਿਆ ਬਣਿਆ, ਕਿਆ ਬਣਿਆ?
ਹੈਂ?
ਕਿਆ ਬਣਿਆ ਕੱਲ ਦਾ?
ਇਹ ਕੱਲ ਇਹ ਤਾਂ ਬਾਤ ਤੁਹਾਨੂੰ ਪਤਾ ਹੀ ਆ।
ਜਿੱਤੇ ਕਿ ਹਾਰਿਆ? ਥੱਪੜ ਖਾ ਕੇ ਥੱਪੜ ਖਾ ਕੇ।
ਜਿੱਤ ਗਿਆ। ਨਹੀਂ, ਇਹ ਜਿੱਤ ਤਾਂ ਗਿਆ, ਪਰ ਪੈਸੇ ਖੋ ਆਇਆ।
ਕਿਆ?
4000 ਰੁਪਏ ਜਿੱਤ ਗਏ ਇਹ।
ਇਹ ਜਿੱਤ ਗਿਆ 4000 ਰੁਪਏ?
ਹਾਂ।
ਇਹਨੇ 4000 ਰੁਪਏ ਤੇ ਕਿਆ ਕਰਿਆ? ਖਾਣ ਨੂੰ ਲੈ ਕੇ ਗਿਆ ਕਿ ਕੋਈ ਅੜਾ ਤੇ?
ਦਾਅ ਤੇ ਵੀਰੇ ਮੈਂ ਮੀਟ ਹੈ, ਮੀਟ। ਤੁਹਾਨੂੰ ਪਤਾ ਹੀ ਹੈ।
ਆਈ ਕੁਛ ਬਸ। ਹਾਂ ਬਈ, ਤੇਰਾ ਕੱਲ ਮੈਚ ਤਾਂ, ਤੇਰੇ ਮੈਚ 'ਚ ਕਿਆ ਬਣਿਆ ਕੱਲ?
ਮੈਚ ਗਏ ਨਹੀਂ ਵੀਰੇ ਯਾਰ।
4000 ਜਿੱਤ ਗਿਆ। ਫੁੱਦੂ ਬਣਾਉਂਦਾ।
ਨਹੀਂ, ਨਹੀਂ, ਗਿਆ ਨਹੀਂ। ਉਹ ਚੱਲਿਆ ਤਾਂ ਮੁੰਡੇ ਦਾ ਫੋਨ ਆ ਗਿਆ ਉੱਥੇ, ਉਹ ਮੁੰਡੇ ਦਾ ਸਿਰ ਪਾੜਤਾ।
ਲੜਾਈ ਹੋ ਗਈ?
ਹੋਰ ਯਾਰ।
ਨਹੀਂ ਗੱਲ ਸੁਣ ਮੇਰੀ, ਜਦ ਮੈਂ ਫੋਨ ਕਰਿਆ, ਇਹ ਮੈਨੂੰ ਕਹਿੰਦਾ ਮੈਂ ਟੂਰਨਾਮੈਂਟ 'ਚ ਬੈਠਾ, ਰਾਜਾ ਕਬੱਡੀ ਖੇਡਦਾ।
ਯਾਰ ਨਹੀਂ, ਨਹੀਂ, ਮੈਂ ਜਾਣਾ ਥਾ, ਜਾਣਾ ਥਾ ਮੈਂ।
ਇਹਦਾ ਮਤਲਬ ਸਾਲਾ ਇਹ ਝੂਠਾ ਵੀ ਕੰਮ ਦਾ ਮਾਰਾ।
ਬੋਲਦਾ।
ਬਸ ਦੇਖ ਲਿਆ।
ਮੇਰੀ ਗੱਲ ਗੱਲ ਤਾਂ ਸੁਣੋ ਪਹਿਲਾਂ।
ਦੇਖ ਲਿਆ।
ਉਹ ਮੇਰੀ ਗੱਲ ਤਾਂ, ਉਹ ਮੁੰਡੇ ਦਾ ਜਿਹੜਾ ਖੜਾ ਤਾ ਸਵੇਰੋਂ।
ਨਹੀਂ, ਨਹੀਂ।
ਅੱਛਾ।
ਉਹ ਹੋਰ ਆ। ਤੇ ਤੇਜੀ ਨਹੀਂ ਹੈਗਾ, ਤੇਜੀ
ਭਾਬੀ ਨੂੰ ਫੋਨ ਕਰੋ ਕਿ ਭਾਬੀ ਨੂੰ
ਜਾਂ ਹਸਪੀਟਲ ਜਿਹੜਾ ਹੈ।
ਭਾਬੀ ਨੂੰ ਪਤਾ ਕਿਉਂਕਿ
ਹਾਂ, ਮੈਂ ਭਾਬੀ ਨੂੰ ਕਿਹਾ ਤਾਂ ਮੈਂ।
ਨਹੀਂ, ਮੈਂ ਮੰਨ ਗਿਆ ਤੁਸੀਂ ਕਿਹਾ ਤਾਂ, ਪਰ ਇਹਨੇ ਮੈਂ ਜਦ ਇਹਨੂੰ ਫੋਨ ਕਰਿਆ, ਮੈਨੂੰ ਪਤਾ ਕਿਆ ਕਹਿੰਦਾ? ਕਹਿੰਦਾ, "ਵੀਰੇ, ਅਸੀਂ ਗ੍ਰਾਈਂਡਰ ਮਾਰਤਾ।" ਮੈਂ ਕਿਹਾ, "ਅੱਛਾ, ਬਾਕੀ ਕੁਝ ਵੀ ਨਹੀਂ ਹੋਇਆ?" ਕਹਿੰਦਾ, "ਰਾਜਾ ਕਹਿੰਦਾ ਮੇਰਾ ਮੈਚ ਆ, ਮੇਰੇ ਨਾਲ ਚੱਲ।" ਮੈਂ ਕਿਹਾ, "ਅੱਛਾ।"
ਨਾਲ ਨਹੀਂ ਚੱਲ, ਨਾਲ ਚੱਲ ਤਾਂ।
ਮੈਂ ਨਾਲ ਨੂਲ ਦੀ ਗੱਲ ਨਹੀਂ ਕਹੀ ਵੀ ਮੈਂ ਜਾਣਾ, ਮੈਂ ਐਂ ਕਿਹਾ ਉਹਨੂੰ।
ਹਾਂ, ਚੱਲ ਠੀਕ ਹੈ, ਤੈਂ ਕਹਿਤਾ ਵੀ ਜਾਣਾ, ਠੀਕ ਆ, ਤੈਂ ਜਾਣਾ ਕਹਿਤਾ।
ਮੈਂ ਕਿਹਾ ਜਾਣਾ। ਹਾਂ, ਕਹਿੰਦਾ ਹਾਂ।
ਵੀ ਮੈਚ ਨੂੰ ਜਾਣਾ ਹੈ। ਤੈਂ ਕਿਹਾ।
ਹਾਂ।
ਇਹਨੂੰ ਮੈਂ ਫੋਨ ਕਰਿਆ, ਕਹਿੰਦਾ ਰਾਜਾ ਖੇਡਦਾ, ਮੈਂ ਮੈਚ ਵਿੱਚ ਆ। ਤੂੰ ਕਹਿੰਦਾ ਮੈਂ ਮੈਚ ਗਿਆ ਨਹੀਂ। ਹੁਣ ਕਿਹਦਾ ਸੱਚ ਆ?
ਮੈਂ ਸੱਚ ਆ, ਉਹ ਝੂਠ ਆ।
ਹਾਂ ਬਈ।
ਮੇਰੀ ਗੱਲ ਸੁਣੋ, ਭਾਬੀ ਨੂੰ ਫੋਨ ਕਰੋ।
ਉਹ ਨਾਲ ਗਈ ਸੀ ਦੇਖਣ।
ਉਹ ਨਾਲ ਨਹੀਂ, ਜਿਹੜੀ ਫੋਨ ਕਰਿਆ ਸੀ ਨਾ, ਉਹ ਉੱਪਰ ਤੇ ਬੋਲਦੇ ਨਹੀਂ ਹੁੰਦੇ ਕਮੈਂਟਰ।
ਇਹ ਵੀ ਗਿਆ ਹੋਊਗਾ ਵੀਰੇ।
ਮੈਂ ਗਿਆ ਤਾਂ ਦੇਖਣ ਮੈਚ।
ਇਹ ਗਿਆ ਹੋਊਗਾ, ਮੈਂ ਨਹੀਂ ਗਿਆ ਯਾਨੀ ਕਿ।
ਇਹ ਮੈਨੂੰ ਇਹਨੇ ਕਿਹਾ, ਰਾਜਾ ਖੇਡਦਾ ਕਿਹੜਾ?
ਅੱਛਾ।
ਇਹ ਤਾਂ ਨਹੀਂ, ਮੈਂ ਕਿਹਾ ਰਾਜੇ ਦਾ ਮੈਚ ਤਾਂ ਪਤਾ, ਉਹ ਰਾਜੇ ਮੈਚ ਨੂੰ ਲੰਘ ਗਏ, ਫਿਰ ਮੈਂ ਵੀ ਆ ਗਿਆ ਦੇਖਣ।
ਮੈਚ ਨੂੰ ਲੰਘ ਗਿਆ ਰਾਜਾ, ਮੈਂ ਵੀ ਦੇਖਣ ਆ ਗਿਆ। ਦੱਸ ਜੇ ਜਵਾਬ।
ਮੈਂ ਤਾਂ ਗਈ ਸੀਗਾ।
ਬਸ ਕੰਮ ਦਾ ਮਾਰਾ। ਚਲੋ, ਬਾਕੀ ਕੋਈ ਗੱਲ ਨਹੀਂ, ਤੇ ਤੁਹਾਨੂੰ ਆਪਾਂ ਟਾਈਲ ਦਿਖਾ ਦਈਏ ਚੰਗੇ ਤਰੀਕੇ ਦੇ ਨਾਲ। ਜੇ ਕੋਈ ਕਮੀ ਪੇਸ਼ੀ ਨਿਕਲ ਗਈ ਤੇ ਇਹਦਾ ਵੀ ਨੰਬਰ ਨਾਲ ਲੱਗਣਾ।
ਮੈਂ ਤਾਂ ਬਾਈ ਹੈਲਪਰ ਆ, ਮੈਨੂੰ ਤਾਂ ਕੁਝ ਨਹੀਂ ਪਤਾ, ਇਹਦਾ ਕੱਖ ਨਹੀਂ ਪਤਾ ਮੈਨੂੰ।
ਦੇਖੋ, ਇੱਕ ਗੱਲ ਬਹੁਤ ਬੜੀ ਆ, ਇਹ ਦੋਨੋਂ ਸਕੇ ਭਰਾ ਏ, ਦੋਨੇ ਭਰਾ ਇਕੱਠਾ ਕੰਮ ਕਰਦੇ ਆ। ਨਹੀਂ, ਅੱਜ ਦੇ ਸਮੇਂ ਵਿੱਚ ਭਰਾ ਭਰਾ ਨੂੰ ਦੇਖ ਕੇ ਨਹੀਂ ਜਰਦਾ ਬਹੁਤ, ਜਿਹੜਾ ਇਹ ਕਲਯੁਗੀ ਸਮਾਂ ਹੈ। ਠੀਕ ਹੈ, ਇਹ ਮੁੰਡਾ ਪੂਰੀ ਹਿੰਮਤ ਲਾ ਰਿਹਾ ਇਹਨੂੰ ਵੀ ਤੂੰ ਕੰਮ ਵੀ ਸਿੱਖ, ਮੈਂ ਤੈਨੂੰ ਖਰਚਾ ਪਾਣੀ ਵੀ ਦਊਂਗਾ। ਇਹ ਕਹਿੰਦਾ ਕੋਈ ਗੱਲ ਨਹੀਂ, ਜਦ ਭਾਈ ਖਰਚਾ ਪਾਣੀ ਬਹੁਤ ਪਿਆਰ ਹੈ।
ਨਾ, ਨਾ, ਦੋਵੇਂ ਭਾਈਆਂ ਦਾ ਇੱਕ ਆ ਭਾਈ। ਇਹਨਾਂ ਦਾ ਬਹੁਤ ਪਿਆਰ ਮੇਰੇ ਤਾਂ ਪਛਾਣ ਨਹੀਂ ਹੁੰਦੇ।
ਹੈ ਨਾ? ਇੱਧਰ ਨੂੰ ਵੀ ਅੱਗੇ ਨੂੰ ਆ ਜਾ ਮਾੜਾ ਜਿਹਾ ਨੂੰ। ਹਾਂ। ਇਹ ਇੱਥੇ, ਹਾਂ, ਹੁਣ ਬੋਲ। ਪਛਾਣ ਨਹੀਂ ਹੁੰਦੇ, ਇਹਨੂੰ ਤੂੰ ਜਾਣਦੀ ਹੈ ਕੌਣ ਆ?
ਇਹਦਾ ਭਾਈ ਹੈ ਮੁੰਡਾ।
ਇਹ ਕੌਣ ਆ ਭਲਾ?
ਮੈਂ ਨਾਮ ਭੁੱਲ ਰਾਜਾ।
ਰਾਜਾ।
ਉਹਦੇ ਨਾਲ
ਬੀਬੀ ਨੇ ਬਹੁਤ ਟਾਈਮ ਬਾਅਦ ਦੇਖਿਆ, ਚੱਕਰ ਇਹ ਆ। ਉਹ ਪਿੰਟੂ ਬੜਾ ਹੋਆ, ਇਹ ਛੋਟਾ ਹੈ। ਠੀਕ ਆ, ਪਰ ਦੋਹੇ ਪਿਆਰ ਵੀ ਬਹੁਤ ਹੈ ਨਾ, ਪਰ ਜਦੋਂ ਲੜਾਈ ਹੁੰਦੀ ਆ, ਬਸ ਬੇਲਾ ਤੂੰ ਪੁੱਛ।
ਫਿਰ ਮਾਤਾ ਵਿੱਚ ਫਿਰਦੀ ਹੈ।
ਮਾਤਾ ਨਹੀਂ ਫਿਰਦੀ, ਵਿੱਚ ਸਮਝੌਤੇ ਕਰਾਉਣ ਨੂੰ ਪੰਚਾਇਤ ਬੈਠਦੀ ਆ।
ਫਿਰ ਮਾਤਾ ਕਰਦੀ ਹੈ।
ਪੰਚਾਇਤ ਬੈਠਦੀ ਆ ਵੀ ਭਾਈ ਸਮਝੌਤਾ ਕਰਾਓ ਇਹਨਾਂ ਦਾ। ਚਲੋ ਦੇਖੋ, ਜ਼ਿੰਦਗੀ ਦਾ ਇੱਕ ਅਸੂਲ ਰੱਖੋ, ਲੜਾਈ ਵੀ ਜ਼ਰੂਰ ਆ, ਪਰ ਪਿਆਰ ਵੀ ਹੋਣਾ ਚਾਹੀਦਾ, ਪਰ ਮਨ ਦੇ ਵਿੱਚ ਕੋਈ ਇੱਕ ਦੂਜੇ ਦੇ ਪ੍ਰਤੀ ਖਾਰ ਨਹੀਂ ਹੋਣੀ ਚਾਹੀਦੀ। ਮਾੜਾ ਨਹੀਂ ਤੱਕਣਾ ਵੀ ਹਾਂ ਰਾਜੇ ਦਾ ਇਹੋ ਜਵੇ, ਪਿੰਟੂ ਦਾ ਇਹੋ ਜਵੇ, ਆਹ ਕੁਛ ਨਹੀਂ ਤੱਕਣਾ। ਲੜਾਈ ਝੜਾਈ ਹਰੇਕ ਪਾਸੇ ਹੁੰਦੀ ਆ, ਕੋਈ ਚੱਕਰ ਨਹੀਂ। ਤੇ ਲਓ ਜੀ, ਮਾਤਾ ਚਾਹ ਵੀ ਲੈ ਕੇ ਆ ਗਈ, ਚਾਹ ਵੀ ਪੀ ਕੇ ਮੈਂ ਵੀ ਦੋ ਗਲਾਸ ਦੇਖ ਲਾ। ਰਹਿ ਗਿਆ ਮੁੰਡਾ ਇਕੱਲੇ ਦਾ ਇਕੱਲਾ।
ਹੈ ਨਹੀਂ।
ਹੈਂ?
ਇਹ ਤਾਂ ਹੈ ਨਹੀਂ।
ਮੈਂ ਮੈਂ
ਨਹੀਂ, ਮੈਂ ਲਿਆਉਂਦੀ ਇਹਨੂੰ ਪਾ ਕੇ ਮੈਂ। ਲਿਆਉਂਦੀ।
ਹਾਂ, ਭੁੱਲ ਗਈ ਅੱਜ, ਭੁੱਲ ਗਈ।
ਚਾਹ ਤਾਂ ਬਹੁਤ ਆ, ਗਲਾਸ ਦੋ।
ਉਹ ਮੈਂ ਲਿਆਉਂਦੀ ਇੱਕ।
ਗਲਾਸ ਦੋ ਹੀ ਲੈ ਕੇ ਆਈ ਬੀਬੀ, ਦੋਏ। ਕਹਿੰਦੀ ਮੈਂ ਚਾਹ ਨਹੀਂ ਲੈਣੀ।
ਕੋਈ ਮੈਂ ਤਾਂ ਕੋਈ ਨਹੀਂ, ਮੇਰੇ ਦਿਲ 'ਚ ਤਾਂ ਹੈ ਹੀ ਨਹੀਂ।
ਤੇ ਲਓ ਜੀ, ਦਿਖਾਈਏ ਤੁਹਾਨੂੰ ਕੰਮ ਆਪਾਂ। ਕੰਮ ਐਨ ਇੱਕ ਨੰਬਰ, ਕਟਿੰਗ ਵੀ ਐਨ ਇੱਕ ਨੰਬਰ ਬਣਾਈ। ਪਿੰਟੂ, ਫਿਰ ਮੈਨੂੰ ਐਂ ਦੱਸ, ਜਿਹੜੀ ਆਹ ਕਟਿੰਗ, ਅੱਛਾ, ਤਾਂ ਟੂਟੀ ਨਹੀਂ ਖੋਲੀ?
ਹਾਂ, ਟੂਟੀ ਨਹੀਂ ਖੋਲੀ ਮੈਨੇ ਤੇ, ਐਦਾਂ ਹੀ ਸਾਰਤਾ ਮੈਂ। ਮੈਨੂੰ ਲੱਗਦਾ ਮੈਂ ਖੋਲੂੰਗਾ, ਮੈਂ ਕਿਹਾ ਟੁੱਟ ਟੱਟ ਗਿਆ, ਫਿਰ ਔਖਾ ਹੋ ਜਾਣਾ ਤਾ।
ਜਿਹੜੀ ਆਹ ਚੀਜ਼ ਹੁਣ ਖਾਲੀ ਰਹਿ ਗਈ ਤੇ ਮਸਾਲਾ ਭਰ ਦੇਣਾ।
ਹਾਂ, ਮਸਾਲਾ ਭਰ ਦੇਣਾ ਆਪਾਂ ਨੇ।
ਹੈਨਾ?
ਹਾਂ, ਹਾਂ।
ਇਹ ਆਹ।
ਕਿਹੜੀ? ਆਹ ਚੀਜ਼ ਲੈ।
ਹਾਂ, ਕਿਆ ਬਾਤ ਹੈ। ਇਹ ਬੜਾ ਘਰਾਂ ਵੀ ਬਹੁਤ ਹੈ ਬੰਦਾ। ਫੁਹਾਰੇ ਦਾ ਵੀ ਇੱਕ ਨਹੀਂ ਕਰ ਦੇਣਾ ਤੈਂ।
ਹਾਂ, ਫੁਹਾਰੇ ਦਾ ਇੱਥੇ ਵੀ ਫੁਹਾਰਾ ਖੋਲ ਦੇਣਾ ਆਪਾਂ ਨੇ।
ਫੁਹਾਰਾ ਖੋਲ ਦੇਣਾ।
ਚੱਲ ਦੇਖ ਲਈ ਜੇ।
ਉਰੇ ਬੰਦ ਤਾਂ ਹੁੰਦਾ ਹੈ। ਉਰੇ ਤੇ ਬੰਦ ਕਰਕੇ
ਬੰਦ ਹੁੰਦਾ, ਬੰਦ। ਟੂਟੀਆਂ ਵੀ ਬੰਦ ਹੋ ਜਾਂਦੀਆਂ, ਉੱਪਰ ਬਾਲ ਆ ਇਹਦਾ, ਸਾਰਾ ਕੁਝ ਬੰਦ ਹੋ ਜਾਂਦਾ। ਆਹ ਗੀਜ਼ਰ ਰਹਿ ਗਿਆ ਨਾ ਆਪਣਾ। ਤੇ ਚੱਲ ਕੋਈ ਗੱਲ ਨਹੀਂ, ਮੇਰੀ ਗੱਲ ਸੁਣ ਲੈ, ਹੁਣ ਮੈਂ ਫ੍ਰੀ ਹਾਂ ਇੱਕ ਦੋ ਦਿਨ ਵਾਸਤੇ। ਖੜ ਜਾ, ਇੱਕ ਦੋ ਦਿਨ ਮੈਂ ਹੁਣ ਫ੍ਰੀ ਹਾਂ। ਜਾਨੂੰ ਤੇਰਾ ਆਹ ਨਿਬੜਨਾ ਕੰਮ, ਅੱਜ ਤੂੰ ਆਹ ਨਿਬੇੜ ਕੇ ਜਾਊਂਗਾ ਸਾਰੇ ਹੀ?
ਜਿੰਨਾ ਲੱਗ ਗਿਆ, ਲੱਗ ਗਿਆ, 5 ਵਜੇ ਛੁੱਟੀ ਵੀਰ।
ਹਾਂ।
ਜਿੰਨਾ ਕੁ ਵੀ ਹੋ ਗਿਆ ਆ, ਇੱਥੇ ਤੱਕ ਹੋ ਜਾਣਾ ਬਸ, ਆਹ ਕੰਧ ਤੱਕ ਬਸ।
ਨਹੀਂ, ਆਹ ਕਿੱਥੇ ਤੱਕ ਹੋ ਜਾਣਾ?
ਆਹ ਬਸ ਇੱਥੇ ਤੱਕ ਕਰ ਦੇਣਾ ਬਈ ਆਹ।
ਫਿਰ ਜਿੰਨਾ ਲੱਗ ਗਿਆ।
ਫਿਰ ਉੱਪਰ ਰਹਿ ਜਾਣਾ। ਹਾਂ। ਫਿਰ ਇਹਦਾ ਮਤਲਬ ਤੂੰ ਕੱਲ੍ਹ ਨੂੰ ਉੱਪਰ ਕਰੂੰਗਾ। ਗੱਲ ਧਿਆਨ ਨਾਲ ਸੁਣ ਲੈ, ਮੈਂ ਤਾਂ ਕਹਿਣਾ ਗੀਜ਼ਰ ਕੱਲ੍ਹ ਨੂੰ ਖੋਲ ਦੂੰਗਾ ਮੈਂ।
ਨਹੀਂ, ਅੱਜ ਖੋਲ ਦਿਓ ਸ਼ਾਮ ਨੂੰ।
ਕਾਹਤੇ?
ਅੱਜ ਜਾਂਦੇ ਜਾਂਦੇ ਖੋਲ ਦਾਂਗੇ। ਇੱਥੇ ਕਿਹੜਾ ਨਹਾਉਂਦੇ
ਆਹੋ ਵੀ ਸ਼ਾਮ ਨੂੰ।
ਬੀਬੀ ਨਹਾਉਂਦੀ ਹੈ।
ਅੱਛਾ।
ਨਹੀਂ, ਫਿਰ ਹੁਣ ਨਹੀਂ ਨਾ ਹੋਣਾ।
ਹਾਂ, ਹੁਣ ਨਹੀਂ ਯਾਰ।
ਚੱਲ ਫਿਰ ਜਾਣੀ ਕਿ ਐਂ ਕਰੂੰਗੇ, ਸ਼ਾਮ ਨੂੰ ਖੋਲ ਦੂੰਗੇ।
ਹਾਂ, ਸ਼ਾਮ ਨੂੰ।
ਠੀਕ ਹੈ, ਜਾਂਦੇ ਹੋਏ ਸ਼ਾਮ ਨੂੰ ਖੋਲ ਦੂੰਗੇ ਆਪਾਂ। ਬਸ ਆ ਗੀਜ਼ਰ ਨੂੰ ਕੁਛ ਨਹੀਂ ਹੈ, ਉੱਪਰ ਤੇ ਬੰਦ ਕਰ ਦੇਣਾ।
ਹਾਂ।
ਉਹ ਪਾਈਪ ਹੈ, ਉਹ ਉੱਥੇ ਜੜ ਚੋਂ 17-18 ਨੰਬਰ ਦੀ ਚਾਬੀ ਆ, ਉਹ ਖੁੱਲਣੀ ਆ, ਉਹ ਪਲੱਗ ਖੁੱਲਣਾ, ਗੀਜ਼ਰ ਥੱਲੇ।
ਪਾਈਪ ਦੇਖ ਕਿਹੜੇ ਜੁੰਮ ਸੀ ਪਾਈਪ।
ਗੀਜ਼ਰ ਬਾਹਰ।
ਕਿਹੜੇ?
ਇਹ ਲੋਹੇ ਦੇ।
ਇੱਕ ਹੋਰ ਸੁਣ ਲੈ, ਅੱਜ ਲੜਾਈ ਹੋ ਗਈ, ਰਾਤ ਸਾਡੀ ਲੜਾਈ ਹੋ ਗਈ।
ਕਿੱਥੇ?
ਮੇਰੀ ਬੀਬੀ ਅਛਰੇ ਦੀ, ਤਿੰਨਾਂ ਜਣੇ ਦੀ।
ਅੱਛਾ।
ਪੁੱਛ ਲੈ ਕਾਹਤੇ ਹੋ ਗਈ? ਆਹ ਪੈਪ ਨੂੰ ਲੈ ਕੇ। ਇਹ ਕਹੀ ਜਾਵੇ ਬੀਬੀ, ਪੈਪ ਅੰਦਰ ਜਾਣ ਦੀ ਲੋੜ ਨਹੀਂ, ਕਰੰਟ ਆ ਜਾਣਾ। ਮੈਂ ਕਹੀ ਜਾਵਾਂ ਕਰੰਟ ਮੈਨੂੰ ਦੱਸੋ ਸੀ ਕਿਹੜੇ ਹਿਸਾਬ ਨਾਲ। ਅਛਰ ਸਿੰਘ ਕਹੇ, ਕਹਿੰਦਾ ਕਿਹੜਾ ਟਾਈਲਾਂ ਵਿੱਚ ਪੈਪ ਦਿੰਦਾ ਹੁੰਦਾ।
ਆਹ ਇੱਥੇ ਨੇ ਕਿਆ ਕਰਿਆ, ਗ੍ਰਾਈਂਡਰ ਨਾਲ ਵੱਢ ਕੇ ਨਾ, ਫੇਰ ਤਾਰ ਪਾਈ ਆ, ਇਹ ਪਈ ਉਹਦੇ ਆ ਦੇਖ।
ਇਹ ਵੀ ਕਰ ਗਿਆ ਉਹਨਾਂ ਦੇ।
ਇਹ ਵੀ ਕਾਰਾਗਰੀ ਆ।
ਸਾਰੀ ਐ ਵਿਚਾਲੇ ਦੇ ਪਾੜ ਕੇ ਫੇਰ ਤਾਰ ਪਾਈ ਆ, ਇਹ ਨਹੀਂ ਵੀ ਵੱਟ ਉਰੇ ਦੀ
ਫੇਰ ਜੇ ਸਾਡੇ ਵੀਰੇ, ਇੱਕ ਮਿੰਟ ਮੇਰੀ ਸੁਣ ਕੇ ਚੱਲੋ, ਜਾਂ ਆਹ ਤਾਰ ਵੱਢਿਆ ਹੀ ਆ, ਹੈ ਨਾ?
ਵੱਢਣ ਦੀ ਲੋੜ ਨਹੀਂ ਤੀ।
ਫਿਰ ਇਹਨੂੰ ਵੱਢਣ ਦੀ ਲੋੜ ਹੀ ਨਹੀਂ।
ਇਹਨੂੰ ਵੱਢਣ ਦੀ ਲੋੜ ਨਹੀਂ।
ਉਹੀ ਤਾਂ ਗੱਲ। ਅੱਛਾ, ਤਾਂ ਦੁਬਾਰਾ।
ਆਹੀ ਤਾਰ ਇਹਦੇ ਵਿੱਚੋਂ ਖੋਲ ਲੈਂਦਾ ਚਾਹੇ, ਚੱਲ ਜੇ ਵੱਢ ਹੋ ਗਈ ਤੀ, ਆਹੀ ਤਾਰ ਪਾਈਪ ਇੱਥੋਂ ਪਾ ਕੇ ਉੱਥੇ ਸਿਰੇ ਲੈ ਜਾਂਦਾ।
ਆਹ ਤਾਂ ਦੇਖੋ, ਆ ਵੀ ਖੋਲਤੀ ਹੋਈ ਹੈ ਨਾ, ਦੇਖੋ।
ਬਸ ਠੀਕ ਹੈ, ਚੱਲ ਐਂ ਆ ਵੀ ਕੱਲ੍ਹ ਘਲਾਉਣ ਨੂੰ ਉੱਪਰ ਤਾਰ ਜੇ ਕੱਢਣੀ ਹੈ ਨਾ ਪੈਪ ਚੋਂ, ਤਾਂ ਆਹ ਆਪਣੀ ਨਿਕਲ ਜਾਣੀ ਆ।
ਜੇ ਕੱਲ੍ਹ ਕੁੱਲ ਨੂੰ ਇੱਥੇ ਪਾਉਂਗੇ, ਫਿਰ ਤਾਰ ਪੈਣੀ ਨਹੀਂ ਹੈਗੀ ਤੁਹਾਡੀ ਵੀਰੇ।
ਕਾਹਤੇ?
ਇਹ ਕਾਹਤੇ? ਆਹ ਦੇਖੋ, ਆਹ ਜਿਹੜੀ ਝੀਰੀ ਮਾਰੀ ਹੋਈ ਹੈ ਨੇ, ਉਹ ਜਿਹੜੀ ਤਾਰ ਪਾਉਣੀ ਸਟੀਲੀ ਆਪਾਂ, ਇਹਦੇ ਵਿੱਚ ਫਸ ਜਾਣੀ।
ਹਾਂ। ਹਾਂ। ਓ ਯਾਰ, ਆਹ ਤਾਰਾਂ ਤਾਂ ਦੇਖ।
ਉਹ ਗੱਲ ਨਹੀਂ ਕਰਦਾ।
ਉਹ ਕੋਈ ਗੱਲ ਨਹੀਂ। ਬਦਲ ਐਡੀ ਤਾਰ ਪਰ ਕੋਈ ਚੱਕਰ ਨਹੀਂ ਪਿੰਟੂ, ਐਡਾ ਵੀ ਤੂੰ ਸਾਨੂੰ ਐ ਨਾ ਸਮਝ ਅਸੀਂ ਘਟੀਆ ਕਾਰੀਗਰ ਆ। ਹਾਂ।
ਕਿਹੜੇ ਬੰਦੇ ਨੇ ਮਾਰੀ ਆ?
ਬਾਈ ਜੀ, ਗੱਲ ਸੁਣ ਲੈ, ਗ੍ਰਾਈਂਡਰ ਮੈਂ ਮਾਰਿਆ, ਗ੍ਰਾਈਂਡਰ ਨਹੀਂ ਚੱਲਿਆ। ਮੈਂ ਨਾ ਜਦ ਛੈਣੀ ਮਾਰਦਾ ਤਾਂ, ਜੇ ਮੰਨ ਲਾ ਇੱਥੇ ਛੈਣੀ ਵੱਜਦੀ ਤਾਂ ਆਪਣੇ ਆਪ ਇੱਟ ਝੜੀ ਜਾਂਦੀ ਤੀ।
ਹਾਂ।
ਤਾਂ ਕਰਕੇ ਇਹ ਜ਼ਿਆਦਾ ਝੜਿਆ। ਕੋਈ ਚੱਕਰ ਨਹੀਂ ਇਹਨੂੰ ਕਿਆ ਹੋਆ।
ਲੈ।
ਪਰ ਪਾਈਪ ਇਹ ਅੰਦਰੇ ਆਉਣਾ ਤਾਂ। ਲਓ ਜੀ, ਬੀਬੀ ਨੇ ਲਿਆਤੀ ਚਾਹ।
ਰੋਟੀ ਖਾਣੀ ਹੈ?
ਨਹੀਂ ਬੀਬੀ, ਰੋਟੀ ਨਹੀਂ ਖਾਣੀ ਮੈਂ। ਤੇ ਬਾਕੀ ਆਹ ਜਿਹੜਾ ਰਹਿ ਗਿਆ ਹੁਣ ਸਾਡਾ ਕੰਮ। ਅੱਛਾ, ਮੇਰੀ ਗੱਲ ਸੁਣ ਇੱਕ ਹੋਰ, ਅੱਜ ਸਵੇਰੇ ਲੜਾਈ ਹੋਈ ਹੈ, ਤੈਨੂੰ ਪਤਾ ਕਿਹੜੀ ਗੱਲੋਂ?
ਕਿਹਦੀ?
ਆਹ ਟਾਈਲਾਂ ਨੂੰ।
ਅੱਛਾ।
ਕਹਿੰਦਾ ਪਿੰਟੂ, ਕਹਿੰਦਾ ਸਿਰਫ ਉਹ ਜਿਹੜਾ ਮਾਲ ਆ ਇੱਥੇ ਤੇ ਤੱਕ ਹੀ ਆਉਣਾ, 6-6 ਫੁੱਟ ਤੱਕ।
ਨਾ, ਨਾ।
ਅੱਛਾ।
ਮੈਂ ਕਿਹਾ ਹੈਂ? ਮੈਂ ਕਿਹਾ ਉਹਨੇ ਤਾਂ ਮੈਨੂੰ ਕਿਹਾ ਸਿਰੇ ਤੱਕ ਮਾਲ ਲੈ ਮੰਗਵਾਇਆ।
ਹਾਂ।
ਹਾਂ।
ਹਾਂ, ਮਾਲ ਘਟ ਜਾਣਾ, ਮੈਂ ਤੈਨੂੰ ਹੁਣ ਦੱਸ ਦਵਾਂ।
ਕਿੰਨਾ? ਇਹ ਚੱਲ ਯਾਰ, ਗੱਲ ਸੁਣ, ਚੱਲਦੇ ਕੰਮਾਂ ਦੇ ਵਿੱਚ ਨਾ, ਚੱਲਦੇ ਕੰਮ ਦੇ ਵਿੱਚ ਘਾਟੇ ਵਾਧੇ ਹੁੰਦੇ ਹੀ ਰਹਿੰਦੇ ਹੁੰਦੇ ਆ, ਪਰ ਲੇਕਿਨ ਇੰਨਾ ਵੀ ਨਹੀਂ ਵੀ ਹਾਂ ਇੱਥੇ ਤੱਕ ਹੀ ਆਉਣਾ ਹੈ।
ਚਾਰ ਪੰਜ ਪੇਟੀਆਂ ਘਟੂਗੀਆਂ, ਜ਼ਿਆਦਾ ਨਹੀਂ। ਨਹੀਂ, ਨਹੀਂ, ਮਾਲ ਤਾਂ ਬਥੇਰਾ ਪਿਆ।
ਫਿਰ ਇਹਦੇ ਦਾ ਮੈਂ ਕਿਹਾ ਹੈ ਪਿੰਟੂ, ਮੈਂ ਜਦੇ ਲਾਇਆ ਫੋਨ ਪਿੰਟੂ ਨੂੰ, ਪਿੰਟੂ ਮੈਨੂੰ ਲੱਗਦਾ ਡਰ ਗਿਆ ਹੋਣਾ ਵੀ ਲੈ ਵੀ ਬਾਈ ਨੇ ਕਿਸੇ ਨਵਾਂ ਸਿਆਪਾ ਪਾ ਲਿਆ। ਹਾਂ।
ਮੈਂ ਡਰਿਆ ਨਹੀਂ, ਮੈਨੂੰ ਆਇਆ ਤਾਂ ਉਹ ਅੱਛਰੇ ਨਾਲ ਪਹਿਲੇ ਲੜਾਈ ਫਸ ਗਈ।
ਹਾਂ, ਮੇਰੀ ਹੋ ਗਈ ਤੀ ਅੱਜ ਲੜਾਈ। ਤੇ ਲਓ ਜੀ, ਹਾਂ, ਆਹੀ ਗੱਲ ਪਿੱਛੇ ਇੱਟ ਨਾ ਖਾਲੀ ਰਹਿ ਜਾਵੇ। ਜੇ ਇੱਟ ਖਾਲੀ ਰਹਿ ਗਈ ਰਾਜੇ, ਤੇਰਾ ਨੰਬਰ ਲੱਗ ਜਾਣਾ। ਹਾਂ।
ਕੱਲ੍ਹ ਨੂੰ ਖੜਕਾ ਕੇ ਦੇਖਿਓ ਸਾਰੇ।
ਇੱਕ ਗੱਲ ਆ ਜੀ, ਹੁਣ ਹਾਲੇ ਤਾਂ ਕੱਚੀ ਆ। ਤੁਹਾਨੂੰ ਸਾਰੀ ਜਿਹੜੀ ਇਹ ਟਾਇਲ ਆ ਤੇ ਜਿਹੜਾ ਆਹ ਡਿਜ਼ਾਈਨ ਉੱਪਰ ਲਿਆਂਦਾ ਰਾਜੇ, ਇਹਦੇ ਉੱਪਰ ਕਿਹੜੀ ਲੱਗਣੀ, ਦਿਖਾਈ ਮਾੜੀ ਲਾਈ। ਉਹ ਚਿੱਟੀ ਲੱਗਣੀ ਆ।
ਹਾਂ, ਚਿੱਟੀ।
ਆਹ ਦੇ ਪਈ, ਇਹਦੇ ਉੱਪਰ ਲਾਈ ਮਾੜੀ ਜੀ। ਤੇ ਇਹ ਆਹ ਇਹ ਲੱਗਣੀ ਆ, ਦੋ ਆਏ ਇਹਦੇ ਉੱਪਰ, ਫਿਰ ਆਹ ਜਿਹੜੀ ਥੱਲੇ ਪਈ ਆ, ਇਹ ਲੱਗਣੀ ਆ, ਏਦਾਂ ਹੀ ਲੱਗਣੀ ਆ ਨਾ। ਵਧੀਆ ਲੱਗਦੀ ਰਾਜੇ ਉਹ ਟਾਇਲ? ਟਾਇਲ ਕਿਵੇਂ ਆ?
ਇੱਕ ਨੰਬਰ।
ਇੱਕ ਨੰਬਰ ਟਾਇਲ ਆ। ਤੇ ਬਾਕੀ ਫਰਸ਼ ਵਾਲੀ ਵੀ ਲਿਆਂਦੀ ਹੋਈ ਆ, ਉਹ ਵੀ ਆਪਾਂ ਹੁਣ ਤੁਹਾਨੂੰ ਐਨ ਕੰਪਲੀਟ ਕਰੇ ਤੇ ਦਿਖਾਵਾਂਗੇ। ਤੇ ਬਾਕੀ ਚਲੋ ਠੀਕ ਹੈ, ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਤਾਂ ਸਾਨੂੰ ਆਪਣੇ ਕਮੈਂਟ ਜ਼ਰੂਰ ਦਿਓ, ਤਾਂ ਕਿ ਆਪਾਂ ਉਹ ਜਿਹੜੀ ਕਮੀ ਮਾੜੀ ਮੋਟੀ ਪੇਸ਼ੀ ਦੂਰ ਕਰ ਦਈਏ, ਕਿਉਂਕਿ ਸਾਡੇ ਵਾਸਤੇ ਬਹੁਤ ਖੁਸ਼ੀ ਵਾਲੀ ਗੱਲ ਆ, ਸਾਡੇ ਵਾਸਤੇ ਇਹ ਨਵਾਂ ਕੰਮ ਆ ਤੇ ਹੁੰਦੀ ਓ ਆ, ਕਿ ਨਹੀਂ ਰਾਜੇ? ਜਦੋਂ ਘਰ ਦੇ ਵਿੱਚ ਕੋਈ ਨਵਾਂ ਕੰਮ ਹੋਵੇ ਤਾਂ ਖੁਸ਼ੀ ਤਾਂ ਹੁੰਦੀ ਓ ਆ, ਕਿ ਨਹੀਂ? ਚਾਹੇ ਛੋਟਾ ਚਾਹੇ ਕੋਈ ਬੜਾ, ਜਦੋਂ ਘਰ ਦੇ ਵਿੱਚ ਕੋਈ ਵੀ ਕੰਮ ਹੁੰਦਾ ਹੋਵੇ। ਤੇ ਪਿੰਟੂ ਦਾ ਧੰਨਵਾਦ, ਇਹ ਵਿਚਾਰੇ ਨੇ ਹੋਰ ਵੀ ਸਾਰੇ ਆਪਣੇ ਕੰਮ ਛੱਡੇ ਇਹਨੂੰ।
ਮੈਂ ਕਿਹਾ ਹੁਣ ਇਹਨੂੰ ਮਿਸਤਰੀ ਨੂੰ, ਆਪਣੇ ਮੁੰਡੇ ਨੂੰ।
ਹਾਂ।
ਵੀ ਉਹ ਕੱਪੜੇ ਟੰਗਣੇ ਨੂੰ ਲਾ ਦਿਓ ਪੁੱਤ।
ਅੱਛਾ। ਨਹੀਂ ਬੀਬੀ, ਪਤਾ ਹੈ, ਮੈਂ ਉਹ ਕੱਪੜੇ ਟੰਗਣ ਵਾਲੀ
ਉਹ ਕੁੰਡੇ ਜਿਹੜੇ ਹੁੰਦੇ।
ਉਹ ਹਾਲੇ ਤਾਂ ਨਹੀਂ ਲੱਗਣੀ।
ਨਹੀਂ, ਲੱਗ ਗਈ ਨਾ, ਫੇਰ ਲਾਵਾਂਗੇ ਆਪਾਂ।
ਉਹ ਤਾਂ ਨਹੀਂ ਮੈਂ ਲੈਣੀ। ਟਾਇਲ ਤੇ ਬਾਅਦ ਲੱਗਣੀ ਆ ਨਾ ਉਹ, ਟਾਇਲ ਤੇ ਬਾਅਦ ਲੱਗਣੀ।
ਉਹਨੇ ਕਿਆ ਲਾਉਣਾ ਪੁੱਤ?
ਉਹ ਹੁੰਦਾ ਨੀ ਜਿਹੜਾ ਸਟੀਲ ਦਾ ਬਣਿਆ ਹੁੰਦਾ, ਸਟੀਲ।
ਕੱਪੜੇ ਟੰਗਣ ਵਾਸਤੇ ਬਣਿਆ ਹੁੰਦਾ ਉਹ, ਉਹ ਡਰਿਲ ਵੱਜੂਗੀ, ਡਰਿਲ ਦੇ ਨਾਲ ਸੁਰਾਖ ਕੱਢ ਕੇ ਫਿਰ ਉਹ ਸਕਰੂ ਪੈਣਗੇ ਉਹਦੇ ਵਿੱਚ।
ਹਾਂਜੀ।
ਹਾਂ, ਐ ਪੈਣਾ ਇਹ ਆਇਆ।
ਟੰਗ ਦੂੰਗਾ, ਟੈਨਸ਼ਨ ਨਾ।
ਬਾਅਦ ਚ ਹੋ ਜਾਣਾ ਉਹ। ਇਹਨਾਂ ਨੇ ਤੈਨੂੰ ਕਹਿ ਦਿੱਤਾ।
ਹੋ ਰਿਹਾ ਮੌਸਮ ਚਾਹ।
ਨਹੀਂ ਬਸ, ਚਲੋ ਬਾਕੀ ਠੀਕ ਹੈ ਜੀ। ਬੀਬੀ, ਬੀਬੀ ਕਿਵੇਂ ਲੱਗਦੀ ਡਿਜ਼ਾਈਨ ਤਾਂ ਦੱਸ ਦੇ।
ਨਾ, ਬਹੁਤ ਵਧੀਆ।
ਵਧੀਆ ਲੱਗਦੀ ਆ।
ਕੋਈ ਕਮੀ ਪੇਸ਼ੀ ਦੱਸ ਦੀਂ ਹੁਣ।
ਨਾ, ਨਾ।
ਹਾਂ ਬੀਬੀ, ਦੱਸ ਦੀਂ ਜੇ ਕੋਈ ਗਲਤੀ ਹੋਈ।
ਨਾ, ਨਾ, ਉਹ ਤਾਂ ਬਹੁਤ ਠੀਕ ਹੈ ਕੰਮ।
ਹਾਂ, ਦੱਸ ਦੀਂ। ਠੀਕ ਨੀ ਗੱਲ? ਤੇ ਚਲੋ ਬਾਕੀ ਠੀਕ ਹੈ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਕਿਸੇ ਹੋਰ ਅਗਲੇ ਬਲੌਗ ਦੇ ਵਿੱਚ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ।
ਕਹਿੰਦਾ ਵੀ।